ਉਹ ਸ਼ਰੋਮਣੀ ਗੁਜ਼ਾਰਾ ਪਰੰਦਰ ਕਲਟੀਰੀਆ ਬੋਲਤਾ ਸੀ ਬੜਾਇਆ ਉਹਨਾਂ ਤੇ ਬਹੁਤ ਵੱਡੇ ਕਬੜੇ ਹੋਏ ਨੇ ਉਸ ਦਾ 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 ਤੇ ਬਹੁਤ ਵੱਡੇ ਕਬੜੇ ਹੋਏ ਨੇ ਉਸ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾ ਉਹਦਾ ਨਾਮ ਕੌਰ ਤੇ ਸਿੰਘ ਹੈ ਉਹਨਾਂ ਨੇ ਵੋਟਾਂ ਹਜ਼ਾਰਾਂ ਦਿੱਤਾ ਚ ਬਣੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਆ ਉਹਨਾਂ ਨੂੰ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੀਟ ਟਾਈਮ ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਨੋਟਸ ਲਓ ਤਾਕੇ ਜਿਹੜਾ ਧਰਮ ਹੈ ਜਿਵੇਂ ਮੁਸਲਮਨ ਧਰਮ ਹੈ ਜਾਂ ਇਸਾਈ ਧਰਮ ਹੈ ਜਾਂ ਹਿੰਦੂ ਧਰਮ ਹੈ ਜਿਵੇਂ ਜੁੱਧਿਆ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਡਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਬਨ ਲੇਗਾ ਜੇ ਕੋ ਬਸਈਦ ਦਾ ਕਹੀਏ ਬਾਬਰੀ ਮਸਜਿਦ ਦਾ ਸੀਬਾ ਸਾਹਿਬ ਬਣਨੇ ਕੋ ਬਨ ਲੇਗਾ ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਿਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚਤਮ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾਂ ਦੇ ذریعے ਉੱਥੇ ਬਣ ਜਾਂਦੇ ਨੇ ਐਦੂ ਵੱਡਾ ਧੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਬੁਕੇ ਆਏ ਆ ਇਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਸੀ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਤੇ ਬਾਬਾ ਸਾਹਿਬ ਹੋਰ ਸਭ ਟ੍ਰੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖ ਕੇ ਆਇਆ ਇਸ ਤਰ੍ਹਾਂ ਇਹ ਸਾਰਾ ਡਿਟੇਲ ਚ ਦੱਸ ਦੇਣਗੇ ਤਾਂ ਦੱਸੋ ਟੋਟਲ ਕਿੰਨੀਆਂ ਕ ਬੋਟਾਂ ਜਿਹੜੀਆਂ ਦੇਖੋ ਮੇਨ ਜਿਹੜੀ ਤੁਹਾਨੂੰ ਸਾਰਾ ਐਵੇਂ ਦੱਸ ਦੇਣ ਕਿ ਕਿੰਨਾ ਮਸਲਾ ਆ ਕਿ ਸਰਕਾਰੀ ਦਖਲ ਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਨਾ ਚਾਹੁੰਦੀ ਹੈ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ ਜੱਜ ਸਾਹਿਬ ਕੋਲ ਹੀ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿੱਖ ਸੰਸਥਾਵਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਰ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਉਣਾ ਕਰਨੀ ਕੀਤੀ ਜਾਂਦੀ ਸੀ ਕਿ ਕੱਲਾ-ਕੱਲਾ ਵੋਟਰ ਆਵੇ ਜਾਣਬੁੱਝ ਕੇ ਡਿਸਕਰਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜੜੀਆਂ ਉਹ ਜਮ੍ਹਾਂ ਕਰਾਈਆਂ ਸੀ ਵਕ-ਵਕ ਰਿਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਕਿ ਜੜੀਆਂ ਜੈਨੂਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਾਚੇ ਕੰਪਲੇਨ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪੱਧਰ ਲੱਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਇਨ ਵੋਟਾਂ ਨਹੀਂ ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗੱਲ ਨਹੀਂ ਬਣਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲੂ ਨੂੰ ਹਦਾਇਤਾਂ ਚੜੇਗੀਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤਾ ਭਾਵੇਂ ਉਹ ਨੌਨ एलिਜੀਬਲ ਬੰਦਾ ਉਹਨੂੰ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਪਹਿਲਾਂ ਤਾਂ ਫਾਰਮ ਵੀ ਸੀ ਨਾਡ ਦੇ ਆਧਾਰ ਕਾਰਡ ਵੀ ਸੀ ਨਾਡ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦੇ ਇਸ ਕਰਕੇ ਇਹ ਸਾਰੇ ਅਸੀਂ ਜੋ ਕੰਨ ਸਾਡੇ ਐਸਡੀਪੀਸੀ ਮੈਂਬਰਸ਼ਿਪ ਵਾਲਾ ਨੇ ਸਬੂਤ ਦਿੱਤੇ ਸੀ ਉਹ ਕੱਲਾ ਕੱਲਾ ਮਾਰਕ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆਏ ਤੇ ਵੱਡੀ ਜਿਹੜੀ ਗੱਲ ਆ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਿਣ ਜਾਂਦਾ ਸਾਡੀ ਰਹਿਤ ਮर्यादा ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਹੈ ਇਹ ਬਸ ਸਭ ਦਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਇਹ ਹੁਣ ਸਿੱਖ ਰਹਿਤ ਮर्याਦਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਹ ਸਾਰੇ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਬਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬ੍ਰਿਹਾਦਾ ਅਰੇ ਸਾਡੇ ਧਰਮ ਦਾ ਆਪਣਾ ਦਰੂਨੀ ਮਸਲਾ ਹੁਣ ਸਿੱਖ ਰਹਿਤ ਬ੍ਰਿਹਾਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਾਪੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮ ਕਰਨ ਦੀ ਵਿਧੀ ਆ ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ ਉਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਂਦਾ ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਛਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਆ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕਰਤੀ ਵਿਧੀ ਆ ਉਹਦੇ ਮੁਤਾਬਿਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ اصول ਨੇ ਉਹਦੇ ਉੱਤੇ ਕੋਈ ਕਾਨੂੰਨ ਖੜੀ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਹੈ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ اصول ਨੇ ਜੋ ਮर्यादा ਉਹਦੇ ਤੋਂ ਸਹਿਤ ਲੈਣੀ ਹੈ ਜੇ Hindu ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਤ ਹੈ ਉਹਦੇ ਮੁਤਾਬਕ ਲੈਣੀ ਹੈ ਤੇ ਮੁਸਲਮਾਨ ਭਰਾਵਾਂ ਦਾ ਬਣਦਾ ਕਿਸੇ ਤੋਂ ਬਣਦਾ ਉਹਦੇ ਮੁਤਾਬਕ ਲੈਣੀ ਹੋਣ ਜਿਹੜੀਆਂ ਅਸੀਂ ਵੋਟ ਲਿਸਟਾਂ ਉਹਨਾਂ ਨੂੰ ਦਿੱਤੀਆਂ ਉੱਥੇ ਕਿਤੇ ਉਹਨਾਂ ਦੇ ਨਾਮਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ ਕਿਉਂਕਿ ਇਲੈਕਸ਼ਨ ਹੀ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਹੈ ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ ਸਰਕਾਰ ਦੀ ਹੋਵੇ ਕਮੇਟੀ ਦੀ ਹੋਵੇ ਪੰਚਾਇਤੀ ਹੋਵੇ ਅਸੀਂ ਕਦੇ ਕੋਈ ਤਰ੍ਹਾਂ ਦੀ ਸਾਰਾ ਦਾ ਹਟ ਹੁੰਦਾ ਪਰ ਇਹ ਕਿਉਂਕਿ ਗੁਰਦਵਾਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਆਂ ਇਤਾਂ ਦੇਰ ਕਰਦੀ ਹੈ ਜੋ ਇਸ ਵੇਲੇ ਸਰਕਾਰ ਕਰਾਦੀ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਵਧਾ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਉਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟੀਕਲ ਹਦੈਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਿੰਦਰ ਸਿੰਘ ਭੁੰਦਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਦਾ ਅਕਿਰਦ ਸਿੰਘ ਧਾਰਨੀ ਸਾਹਿਬ ਸਾਡੇ ਜਿਹੜੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵਲੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਚਾਉਣਾ ਸਾਹਿਬ ਐਸਜੀਪੀਸੀ ਵੱਲੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਸਪੋਕਸਮੈਨ ਆ ਸਾਰਾ ਸਾਡਾ ਡੈਲੀਗੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਹ ਦੇਖ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਆ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸ ਮੰਗਦਾ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਕਰ ਲੈਣ ਕਿੰਨੇ ਦੇ ਵੋਟਾਂ ਨੇ ਜਾਰੀ ਬਣੇ ਦੀ ਮੰਗ ਕੀਤੀ ਗਈ ਹੈ ਟੋਟੋ ਘਟ ਦੇਖੋ ਅਸੀਂ ਤਾਂ ਹੁਣ ਚਾਹੁੰਦੇ ਆ ਕਿ ਆ 31 ਮਾਰਚ ਤੱਕ ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਸਾਡੇ ਹਿਮਾਚਲ ਰਾਜ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਕਿ ਉਹਨਾਂ ਦਾ ਹਲੇ ਵੋਟਰ ਲਿਸਟ ਵੀ ਨਹੀਂ ਬਣੀ ਤੇ ਦਾਵੇਦ ਰਾਜ ਕਿੱਥੇ ਹੋ ਜਾਣਗੇ ਕਿੰਨੀ ਕਿੰਨੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘੱਟੋ ਘੱਟ ਅਸੀਂ ਉਹਨਾਂ ਨੂੰ ਕਿਹਾ ਕਿ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਇਹ ਕਿੰਨੀ ਇਨਕੁਆਰੀ ਕਰੋ ਸਰ ਜੀ ਕਿੰਨੀਆਂ ਕਿ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗ ਸਕਦਾ ਹਜ਼ਾਰਾਂ ਦੀ ਗੱਲ ਹਜ਼ਾਰਾਂ ਦੀ ਗੱਲ ਨੰਬਰ ਹੈ ਕੋਈ ਨੰਬਰ ਪੂਰੀਆਂ ਪੂਰੀਆਂ ਨੰਬਰ ਦਾ ਕੀ ਇਹਨੇ ਹਲਕੇ ਦਾ ਹਲੇ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ ਆ ਥੋੜੇ ਹਲਕੇ ਨੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਹੀ ਸਾਰੇ ਸਾਰੇ ਗੜਬੜਾ ਟੋਟਲ ਉਹ ਕਿੰਨੇ ਵੋਟਰ ਬਣ ਗਏ ਉਹ ਦੱਸਿਆ ਉਹਨੇ ਦੱਸਿਆ ਵੀ ਘਰਾਂ ਦੇ ਆਏ ਹਨ 0000 ਲਿਖ ਕੇ ਸਾਰੀ ਲਿਸਟ ਤੇ ਵੋਟਰ ਬਣਾਤੀ ਹੈ ਟੋਟਲ ਉਹ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਲੱਗਦਾ ਬਹੁਤ ਬਣ ਗਏ ਹੋਣਗੇ ਨਹੀਂ ਉਹ ਸਾਡੇ ਕੋਲ ਤੇ ਨਹੀਂ ਉਹ ਤਾਂ ਸਰਕਾਰੀ ਹੈ ਕਿਰ ਤੁਸੀਂ ਉਹਨਾਂ ਕੋਲ ਲਓ ਸਾਡੇ ਕੋਲ ਤੇ ਹੈ ਕਿ ਜਾਲੀ ਬਹੁਤ ਬਣ ਗਈਆਂ ਪੰਨ ਸਿੰਘ ਜਹਵਾਨਾਂ ਦੀ ਮੀਟਿੰਗ ਸਾਡੇ ਲਿੱਤੀ ਗਈ ਹੈ ਸ਼ਾਇਦ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਉਸ ਬਾਬਤ ਹੈ ਪਾਣੀ ਮੈਂਬਰੀ ਕਮੇਟੀ ਨੂੰ ਗੋਹੇ ਦੇ ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਬੰਧ ਦਾ ਕੰਮ ਹੈ ਮੀਟਿੰਗਾਂ ਉਹ ਲਗਾਤਾਰ ਹੁੰਦੀਆਂ ਰਹਿੰਦੀਆਂ ਪੱਤਰਕਾਰਾਂ ਵਾਸਤੇ ਇਸ ਕਰਕੇ ਕਿਸ ਪਰਪਜ ਵਾਸਤੇ ਸਪੱਸ਼ਟ ਤੌਰ ਤੇ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੱਤਰਕਾਰਾਂ ਵਾਸਤੇ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆਪ ਨੂੰ ਕਰਨਾ ਸਰੋ ਸਾਹਿਬ ਨੇ ਕੀ ਕਿਹਾ ਤੁਹਾਨੂੰ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਹਿ ਮੈਂ ਨਾਲ ਇਸ ਕਰਤਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਝ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਪੁਆਇੰਟ ਆਫ 뷰 ਸੁਣਿਆ ਆਪ ਵੀ ਉਹ ਜੱਜ ਨੇ ਹਮਾਰੋ ਕਹਿੰਦੇ ਕਿ ਸਾਡੀ ਕੀ ਜਾਂਦੀ ਪਰਤਾਲ ਦਾ ਵਿਸ਼ਾ ਹੈ ਕਿਉਂਕਿ ਪਰਤਾਲ ਹੋਏ ਕਿ ਫਿਰ ਹਲ ਕੱਢਣ ਦਾ ਪ੍ਰੋਸੈਸ ਕਿਤਾ ਦੇ ਸਮਾਂ ਬਰਉਂਦਾ ਕਿਮਾ ਸਾਹਿਬ ਉਹ ਤਾਂ ਕਰਦੇ ਕਿਮਾ ਸਾਹਿਬ ਪਡਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਉਹਨਾਂ ਨੇ ਵੀ ਜ਼ਿੰਮੇਵਾਰੀ ਲਗਾਈ ਜਿਹੜੇ ਬਾਕੀ ਨਾਰਾਜ਼ਲੀ ਹੁੰਦੇ ਹੁੰਦੇ ਸਾਹਿਬ ਨੇ ਦਿੱਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਕੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਗਰਾਂ ਦੀ ਜ਼ਿੰਮੇਵਾਰੀ ਸਦਾ ਗੁਰਪ੍ਰਤਾ ਸਿੰਘ ਬਡਾਲਾ ਦੀ ਲਗਾ ਦਿੱਤੀ। ਬਾਕੀ ਨਰਾਸੀ ਕੀ ਨੀ ਸਰ ਪਾਰਟੀ ਸਮੂਹ ਨੇ ਜੀ ਰੈਟ ਨੂੰ ਜ਼ਿਆਦਾ ਵੀ ਗੱਲ ਕੀਤੀ ਹੈ। ਹੋਈ ਗਏ ਸਰ ਰੈਟ ਨੂੰ ਜ਼ਿਆਦਾ ਦੀ ਗੱਲ ਕੀਤੀ ਹੈ। ਅਕੜ ਕੇ ਸੁਣਾਇਆ ਕੋਰ ਅਤੇ ਸਿੰਘ ਵਾਲੀ ਗੱਲ। ਸਹਿਤਾਰੀ ਵੀ ਇੱਕ ਵਰਡ ਸੀਗਾ। ਕੋਰ ਸਿੰਘ ਤਾਂ ਉਹਨਾਂ ਦੇ ਪਿੱਛੇ ਨਹੀਂ ਉਹ ਉਹ ਹਾਈ ਕੋਰਟ ਨੇ ਆਲਦੈ ਵੀ ਡਿਸਾਈਡ ਹੋ ਗਿਆ। ਪਹਿਲਾਂ ਪਿੰਡੀ ਵੋਟ ਪੜ ਚੁੱਕੀ। ਸਰ ਰੈਟ ਨੂੰ ਜ਼ਿਆਦਾ ਦੀ ਗੱਲ ਕਰਦੇ ਹੋ। ਸਰ ਕੋਰ ਸਿੰਘ ਤੋਂ ਉਹ ਵੀ ਲਾਂਦੇ ਨੇ। ਕਿਹੜੇ? ਪਰ ਨਾ ਨਾ ਦੂਜੇ ਕੰਡੀਸ਼ਨਾਂ ਵੀ ਹੈ ਨਾ ਕਿ ਕਿਸਾ ਧਾਰੀ ਹੋਣਾ ਚਾਹੀਦਾ ਪਤਾ ਤਾਂ ਹੋਣਾ ਕਿਸਾ ਧਾਰੀ ਹੋਣਾ ਗੁਰਬਾਣੀ ਦਾ ਹੋਣਾ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ ਵਾਲੀ ਗੱਲ ਕੀਤੀ ਹੈ ਵੀ ਜਿਹੜੀ ਚੀਜ਼ ਨਹੀਂ ਹੈ ਰਾਸ਼ਿਕਾਂ ਦਾ ਬੜਾ ਪੰਗਾ ਪਿਆ ਸੀ ਸਿੱਖ ਨਹੀਂ ਲੱਗਦਾ ਇਹ ਰਾਸ਼ਿਕਾਂ ਵਿੱਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਪ੍ਰੋਬਲਿਟੀ ਦਾ ਨਹੀਂ ਸੁਣੋ ਕਮਿਊਨਿਟੀ ਦੀ ਤਾਂ ਕੋਈ ਪ੍ਰਾਬਲਮ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰਾਬਲਮ ਨਹੀਂ ਕੋਈ ਵੀ ਹੈ ਤੁਸੀਂ ਤੜਕੇ ਕੇਸ ਦਾੜੀ ਰੱਖ ਕੇ ਅੰਮਰ ਸ਼ਕਲੋ ਤੁਸੀਂ ਦੁਰਸਖ ਵੜ ਜੋ ਹੈਡ ਗ੍ਰੰਥੀ ਵੜ ਜਾ ਬਹੁਤ ਸਾਡੇ ਸਿੱਖ ਤਾਂ ਬਹੁਤ ਸਾਰੇ ਬਣ ਨਹੀਂ ਸਕਦਾ ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ 크੍ਰਿਸਚਨ ਬਹੁਤ ਸਾਰੇ ਬਣ ਗਏ ਆ ਪੰਜਾਬ ਸਭ ਤੋਂ ਜਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਮਿਲ ਅਸੀਂ ਇਹ ਗੱਲ ਤੁਹਾਡੇ ਸਾਹਮਣੇ ਲਾਉਣੇ ਪੈ ਰਿਹਾ ਜਿੱਦਾਂ ਤੁਸੀਂ ਗੈਰ ਸਿੱਖਾਂ ਦੀਆਂ ਮੋਟੇ ਦਰਜ ਕਰੀ ਜਾ ਰਹੇ ਹੋ ਇਹ ਤਾਂ ਕੱਲ ਨੂੰ ਤੁਸੀਂ ਹੋਰ ਬਣਾ ਦੇਓਗੇ ਕਿ ਲੱਖਾਂ ਦੀ ਗਿਣਤੀ ਦੇ ਜਿਹੜੇ ਬਣਦੇ ਸਾਡੇ ਖਾਤੇ ਪੈ ਜਾਣੇ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇੰਨਾ ਵੀ ਐਂਕਰੇ ਪਿਆਰ ਹੁੰਦੇ ਆ। ਅਸੀਂ ਮਤਲਬ ਇੱਕ ਗੱਲ ਸਪਸ਼ਟ ਕਰਦੇ ਹਾਂ। ਜੀ ਮਾਜੀ ਇੱਕ ਗੱਲ ਸਪਸ਼ਟ ਕਰਿਓ। ਤੁਸੀਂ ਕਿਹਾ ਸੀ ਕਿ ਜਿਹੜੇ ਨਾਰਾਜ਼ ਜੇ ਬਾਕੀ ਲੀਡਰ ਨੇ ਉਹ ਪਹਿਲਾਂ ਨਿਸ਼ਾਸ਼ਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ। ਕੀ ਹੁਣ ਜਿੱਦਾਂ ਬੀਬੀ ਜ਼ਗੀਰ ਕੌਰ ਹੋਣ, ਟਰਸਰ ਸਾਹਿਬ ਮੁੰਡਰ ਜਿਨੇ ਵੀ ਨਾਰਾਜ਼ ਜੀ ਤੁਸੀਂ ਕਿਉਂ ਪਾਰਟੀ ਸ਼ਾਮਲ ਨਹੀਂ? ਜਾਂ ਫਿਰ ਉਹਨਾਂ ਦੀ ਜਿੱਦਾਂ ਬਟਾਲਾ ਸਾਹਿਬ ਨੇ ਅਸੀਂ ਅਸੀਂ ਤੇ ਜੋ ਕਿਹਾ ਸੀ ਉਸ ਤੇ ਸਟੈਂਡ ਕਰਦੇ ਹਾਂ। ਸਾਥੀ ਵੱਲੋਂ ਤਾਂ ਕੋਈ ਉਹਦੇ ਤੇ ਕਦੇ ਵੀ ਨਹੀਂ ਆ। ਹੁੰਦਰ ਸਾਹਿਬ ਨੇ ਇੱਕ ਕਦਮ ਉੱਧੋਂ ਵੀ ਅ